ਪੰਜਾਬ ਟਾਕਸ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਅਦਾਬ ਅਤੇ ਨਮਸਕਾਰ ਅੱਜ ਦੀ ਜਿਹੜੀ ਵਾਰਤਾ ਹੈ ਜਾਂ ਤੁਹਾਡੇ ਨਾਲ ਸੰਵਾਦ ਹੈ ਜਾਂ ਐਪੀਸੋਡ ਹੈ ਇਹਦਾ ਵਿਸ਼ਾ ਹੈ ਜਗਤ குரு ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਔਰ ਇਸੇ ਸੰਬੰਧ ਵਿੱਚ ਅੱਜ ਗੱਲ ਕਰਾਂਗੇ ਕਿਉਂਕਿ ਅੱਜ ਦੇ ਦਿਨ ਸ੍ਰੀ ਗੁਰੂ ਨਾਨਕ ਤੇਜ ਜੀ ਮਹਾਰਾਜ ਸੰਸਾਰ ਨੂੰ ਤਾਰਨ ਤੋਂ ਬਾਅਦ ਔਰ ਮਹਾਨ ਪਰਪਕਾਰੀ ਕਾਰਜ ਕਰਨ ਤੋਂ ਪ੍ਰੰਤ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਜੋਤੀ ਜੋਤ ਸਮਾਇਆ ਸਨ। ਤੋਂ ਸਾਰੇ ਸੰਸਾਰ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਬੜੀ ਸ਼ਰਧਾ ਪਿਆਰ ਅਕੀਦਤ ਇহতেরਾਮ ਅਤੇ ਆਤਮ ਸਤਕਾਰ ਨਾਲ ਮਰਯਾਦਾ ਮੁਤਾਬਕ ਜੋਤੀ ਜੋਤ ਸਮਾਉਣ ਦਾ ਗੁਰਪੁਰ ਮਨਾਇਆ ਜਾ ਰਿਹਾ ਹੈ ਜੋਤੀ ਜੋਤ ਰੜੀ ਸੰਪੂਰਨ ਥਿਆ ਰਾਮ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਜ਼ਿੰਦਗੀ ਹੈ ਜਿਹੜਾ ਉਹਦਾ ਮਾਤਲੋ ਕੁਝ ਆਉਣਾ ਹੈ ਉਹਦੇ ਬਾਰੇ ਇਹ ਤੁਕਾਂ ਆਮਕੋਟ ਕੀਤੀਆਂ ਜਾਂਦੀਆਂ ਹਨ ਕਿ ਆਪ ਨਾਰਾਇਣ ਕਲਾਤਾਰ ਜਗ ਮੇ ਪਰਵਰਿਉ ਧਰੰਕਾਰ ਆਕਾਰ ਜੋਤ ਜਗਮੰਡਲ ਕਰਿਓ ਆਪ ਨਾਰਾਇਣ ਕਲਾਤਾਰ ਮਹਾਰਾਣ ਜਿਹੜਾ ਰੱਬ ਦੇ ਨਾਮਾਂ ਚੋਂ ਇੱਕ ਨਾਮ ਹੈ ਆਪ ਨਾਰਾਇਣ ਕਲਾਤਾਰ ਉਹ ਇਸ ਮਨੁੱਖੀ ਜਾਮੇ ਵਿੱਚ ਸੰਸਾਰ ਵਿੱਚ ਆਇਆ ਆਉਣਾ ਕਿਉਂ ਪਿਆ ਕਿਉਂਕਿ ਇਥੇ ਅੰਧਕਾਰ ਹੀ ਅੰਧਕਾਰ ਸੀ ਇੱਥੇ ਜ਼ੁਲਮ ਦੀ ਇਤਿਹਾਸ ਸੀ ਇੱਥੇ ਬਹੁਤ ਸਾਰੀਆਂ ਬੁਰائیاں ਵਿੱਚ ਸਮਾਜ ਜਕੜਿਆ ਹੋਇਆ ਸੀ ਇੱਥੇ ਕੋਈ ਗਊ ਗਰੀਬ ਦੀ ਰੱਖਿਆ ਕਰਨ ਵਾਲਾ ਨਹੀਂ ਸੀ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲਾ ਨਹੀਂ ਸੀ ਲੋਕਾਂ ਨੂੰ ਸਿੱਧੇ ਰਾਹੇ ਪਾਉਣ ਵਾਲਾ ਨਹੀਂ ਸੀ ਤੋਂ ਲੋਕਾਈ ਦੀ ਪੁਕਾਰ ਸੁਣ ਕੇ ਫਿਰ ਕਾਲਪੁਰਖ ਨੇ ਆਪ ਨਾਰਾਇਣ ਕਰਤਾ ਜਗ ਮੇ ਪਰਵਰਿਓ ਨਿਰੰਕਾਰ ਆਕਾਰ ਫੇਂਦਰਾਕਾਰ ਨੇ ਆਕਾਰ ਧਾਰਨ ਕਰਕੇ ਗੁਰੂ ਨਾਨਕ ਦੀ ਜੇ ਰੂਪ ਵਿੱਚ ਸੰਸਾਰ ਵਿੱਚ ਆਉਣਾ ਕੀਤਾ ਤੇ ਫਿਰ ਜਦੋਂ ਆਏ ਫਿਰ ਕੀ ਹੋਇਆ ਸਤਗੁਰੂ ਨਾਨਕ ਪ੍ਰਗਟਿਆ ਮਿੱਟੀ ਤੁੰਦ ਤੁੰਦ ਜਿਹੜੀ ਹੈ ਸਭ ਤੋਂ ਖਤਰਨਾਕ ਚੀਜ਼ ਹੁੰਦੀ ਹੈ ਔਰ ਸਭ ਤੋਂ ਮਾਰੂ ਹੈ ਇਹ ਤੁੰਦ ਕਾਦੀ ਸੀ ਜੋ ਮੈਂ ਦੱਸਿਆ ਉਹ ਸਾਰੇ ਲੱਛਣ ਸੰਤ ਤੁੰਦ ਦੇ ਸਤਗੁਰੂ ਨਾਨਕ ਪ੍ਰਗਟਿਆ ਮਿੱਟੀ ਤੁੰਦ ਜਗ ਚਾਨਣ ਹੋਆ ਜੋਕਰ ਸੂਰਜ ਨਿਕਲਿਆ ਚਾਰੇ ਛਪੇ ਅੰਧੇਰ ਪੁਲੋਆ ਭਾਈ ਗੁਰਦਾਸ ਜੀ ਕਹਿੰਦੇ ਨੇ ਚੜਿਆ ਸੂਰਜ ਜਾਗ ਰੁਸ਼ਨਾਈ ਕਿਉਂਕਿ ਸੂਰਜ ਦੇ ਚੜਨ ਨਾਲ ਹਨੇਰਾ ਖੰਭਲਾ ਕਿਉਂਰ ਜਾਂਦਾ ਇਸ ਤਰ੍ਹਾਂ ਭਇਆ ਅਨੰਦ ਜਗਤ ਵਿੱਚ ਇਹ ਸਭ ਭਾਈ ਗੁਰਦਾਸ ਜੀ ਆਵਾਰਾ ਨੇ ਜਿਹੜੀਆਂ ਮਕੋਟ ਕਰ ਰਿਆ ਤੁਕਾਂ ਭਾਇ ਅਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ ਤੇ ਸੁਣੀ ਅਰਦਾਸ ਸਵਾਮੀ ਮੇਰੇ ਸਰਬ ਕਲਾ ਬਣ ਆਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ ਤੇ ਸਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਪੈਦਾ ਹੋ ਗਿਆ Indra Indra apsara raag raagni mangal gaya ਭਾਇ ਅਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ ਤੋ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਬਹੁਤ ਸਾਰਾ ਆ ਪ੍ਰੋਗਰਾਮਾਂ ਦੇ ਵਿੱਚ ਆਪਾਂ ਜ਼ਿਕਰ ਇਹਦਾ ਕਰਦੇ ਰਹਿੰਨੇ ਆ ਅੱਗੇ ਹੋਇਆ ਵੀ ਐ ਆਗਾ ਵੀ ਕਰਦੇ ਰਹਾਗੇ ਜਿਵੇਂ ਜਿਵੇਂ ਦਿਨ ਆਉਂਦੇ ਨੇ ਗੁਰਪੁਰਬ ਆਉਂਦੇ ਨੇ ਕਿ ਗੁਰੂ ਸਾਹਿਬ ਨੇ ਉਦਾਸੀਆਂ ਧਾਰਮਿਕ ਯਾਤਰਾਵਾਂ ਦਾ ਇੱਕ ਅ ਤਰੀਕਾ ਸ਼ੁਰੂ ਕੀਤਾ ਆਪਣਾ ਨਾਲ ਪਾਈ ਮਰਦਾਨਾ ਨੂੰ ਲਿਆ ਤੇ ਇਤਿਹਾਸਕਾਰ ਪਾਈ ਬਾਲਾ ਜੀ ਦੀ ਵੀ ਹਾਜ਼ਰੀ ਨਾਲ ਦੱਸਦੇ ਨੇ ਪਾਈ ਮਰਦਾਨਾ ਜੀ ਬਹੁਤ ਲੰਮਾ ਸਮਾਂ ਗੁਰੂ ਸਾਹਿਬ ਦੇ ਨਾਲ ਰਹੇ ਸultanpur 로ਦੀ ਦੇ ਨਾਲ ਆੜਿ ਪੈਂਦੀ ਸੀ ਪਾਈ ਮਰਦਾਨਾ ਰ ਬਾਜਉਂਦੇ ਤੇ ਗੁਰੂ ਸਾਹਿਬ ਕੀਸਨ ਕਰਦੇ ਜਿਸ ਕੀਰਤਨ ਨੂੰ ਗੁਰੂ ਸਾਹਿਬ ਨੇ ਆਪਣੀ ਪ੍ਰਚਾਰ ਦਾ ਮਾਧਿਅਮ ਬਣਾਇਆ ਤੇ ਦੁਨੀਆ ਦੇ ਸਰਬਸ਼ੇਸ਼ ਸੰਗੀਤਕਾਰ ਗੁਰੂ ਨਾਨਕ ਦੇਵ ਜੀ ਨੂੰ تسلیم ਕੀਤਾ ਜਾਂਦਾ ਹੈ ਆਪ ਦੀ ਰੂਹਾਨੀ ਆਵਾਜ਼ ਜਿਸ ਤੇ ਵੀ ਕਰਨੀ ਪੈਂਦੀ ਉਹ ਖਿੱਚਿਆ ਚਲੇ ਆਉਂਦਾ ਤੇ ਉਸ ਦੀ ਰੂਹ ਰਸ਼ਨਾ ਜਾਂਦੀ ਪਾਛੇ ਇਸ ਗੁਰੂ ਨਾਨਕ ਸਾਹਿਬ ਦੇ ਪਾਸ ਅਦਿਕਰਮਾਤ ਸ਼ਬਦ ਜੀਤੀ ਸਿੱਧ ਮੰਡਲੀ ਸ਼ਬਦ ਦੀ ਤਾਕਤ ਨਾਲ ਗੁਰੂ ਸਾਹਿਬ ਨੇ ਬਹੁਤ ਦੇਣ ਨੇ ਦੇਣਾ ਨੇ ਗੁਰੂ ਸਾਹਿਬ ਦੀਆਂ ਬਹੁਤ ਪਰਮਕਾਰ ਨੇ ਗਿਣਾਈ ਨਹੀਂ ਜਾ ਸਕਦੇ ਤਾਰੇ ਤਾਂ ਗਿਣੇ ਜਾ ਸਕਦੇ ਆਸਮਾਨ ਦੇ ਅਤ ਕਥਨੀ ਅਲੰਕਾਰ ਹਨ ਬੇ ਤਾਰੇ ਤਾਂ ਗਿਣੇ ਜਾ ਸਕਦੇ ਆ ਪਰ ਗੁਰੂ ਨਾਨਕ ਦੇਵ ਜੀ ਦੀਆਂ ਸਿਫਤਾਂ ਨੂੰ ਕੋਈ ਬਿਆਨ ਕਰਨਾ ਚਾਹੇ ਤੇ ਉਹ ਕਰ ਨਹੀਂ ਸਕਦਾ ਨਾਨਕ ਦੀਆਂ ਗੁਜੀਆਂ ਰਮਜ਼ਾ ਨੂੰ ਬੇਸਮ ਸਮਾਂ ਕੀ ਜਾਣੇ ਬੇਸਮ ਸਮਾਂ ਉਹਨਾਂ ਦੀ ਉੱਚਤਾਂ ਨੂੰ ਸਰਵ ਉੱਚਤਾਂ ਨੂੰ ਪੂਰੀ ਤਰ੍ਹਾਂ ਜਾਣ ਨਹੀਂ ਸਕਦਾ ਤੇ ਗੁਰੂ ਨਾਨਕ ਦੇਵ ਜੀ ਜਦੋਂ ਉਹਨਾਂ ਨੇ 70 ਸਾਲ ਦੀ ਸੰਸਾਰਕ ਉਮਰ ਭੋਗੀ ਹੈ ਵੈਸੇ ਤਾਂ ਉਹ ਸਦਾ ਹੀ ਅਮਰ ਨੇ ਪਰ ਸੰਸਾਰਕ ਤੌਰ ਤੇ ਉਹ 70 ਸਾਲ ਰਾਏਪੋੜੀ ਤਲਵੰਡੀ ਵਿੱਚ ਉਹਨਾਂ ਦਾ ਪ੍ਰਕਾਸ਼ ਹੋਇਆ 1469 ਵਿੱਚ ਤੇ ਪਿਤਾ ਮੈਤਾ ਕਾਲੂ ਜੀ ਮਾਤਾ ਸ੍ਰਿਪਤਾ ਦੇਵੀ ਜੀ ਨੇ ਘਰਾ ਵਿਖੇ ਤੇ ਦੌਲਤਾਂ ਦਾਈ ਨੇ ਸਭ ਤੋਂ ਪਹਿਲਾਂ ਪਛਾਣਿਆ ਸੀ ਕਿ ਰੱਬੀ ਨੂਰ ਹੈ ਫਿਰ ਗੁਰੂ ਸਾਹਿਬ ਨੇ ਜਦੋਂ ਇੱਥੇ ਆਪਣਾ ਕयाम ਕੀਤਾ ਸਭ ਤੋਂ ਜ਼ਿਆਦਾ ਲੰਮਾ ਸਮਾਂ ਸੁਲਤਾਨਪੁਰ 로ਦੀ ਰਹੇ 11-12 ਸਾਲ ਇੱਥੇ ਉਹਨਾਂ ਦੀ ਭੈਣ ਬੇਬੇ ਨਾਨਕੀ ਜੀ ਜਿਨ੍ਹਾਂ ਨੇ ਉਹਨੂੰ ਸਭ ਤੋਂ ਪਹਿਲਾਂ ਪਛਾਣਿਆ ਸੀ ਔਰ ਸਮੇਂ ਜੀ ਸੀ ਕਿ ਰਬ ਰੂਪ ਨੇ ਪਿਆਰ ਬਹੁਤ ਕਰਦੀ ਸੀ ਭਰਾਵਾਂ ਨੂੰ ਭਰਾਵਾਂ ਨੂੰ ਕਰਦੀ ਹੀ ਨੇ ਪੈਣਾ ਉਹਨੇ ਮਾਇਆ ਦਿੱਤੀ ਸੀ ਉਹਦੇ ਨਾਲ ਹੀ ਭਾਈ ਫਰੰਦੇ ਤੋਂ ਰਬਾਬ ਲੈ ਕੇ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਬਖਸ਼ਿਸ਼ ਕੀਤੀ ਇਥੋਂ ਫਿਰ ਪਹਿਲੀ ਉਦਾਸੀ ਦੀ ਗੁਰੂ ਸਾਹਿਬ ਨੇ ਪਹਿਲਾ ਕਦਮ ਪੁੱਟਿਆ ਤੇ ਸੰਸਾਰ ਨੂੰ ਤਾਰਿਆ ਤਾਰਿਆ ਜਹਾਨ ਲਿਆ ਮਾਨ ਜਿਨੇ ਦਰਸ਼ਨ ਪਾਇਆ ਤਿੰਨੇ ਦਿਨ ਉਹ ਤਾਂ ਅਨ ਕਹਿ ਹਾ ਤਨ ਜਮ ਨੇੜ ਨਾ ਆਇਆ ਆਸ਼ੀਆ ਬਖਸ਼ਾ ਵਾਲੇ ਸਤਗੁਰੂ ਨਾਨਕ ਦੇਵ ਜੀ ਸਾਰੇ ਸੰਸਾਰ ਦਾ ਚੱਕਰ ਦੇਖੋ ਜਦੋਂ ਕੋਈ ਸਾਧਨ ਨਹੀਂ ਸੀ ਉਦੋਂ ਹਜ਼ਾਰਾਂ ਮੀਰ ਦਾ ਪੈਂਡਾ ਇਹਨਾਂ ਆਪਣੇ ਇਹ ਸਾਥੀਆਂ ਦੇ ਨਾਲ ਤਾਇਕੀਤਾ ਕਿੱਥੇ ਇਰਾਨ ਇਰਾਕ ਬਲਖ ਬੁਖਾਰਾ ਕਿੱਥੇ ਤਾਸ਼ਕੰਦ ਸਮਰਕੰਦ ਮੰਗੋਲੀਆ ਤੇ ਤਿੱਬਤ ਤੇ ਇਥੋਂ ਤੱਕ ਅਫਗਾਨਿਸਤਾਨ ਸ਼੍ਰੀਲੰਕਾ ਸਾਰਾ ਭਾਰਤ ਤੇ ਇੰਡੋਨੇਸ਼ੀਆ ਤੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਗਏ ਔਰ ਸਾਰਾ ਹੀ ਭਾਰਤ ਤੇ ਸੱਚ ਦਾ ਪ੍ਰਚਾਰ ਕੀਤਾ ਔਰ ਸੁਬਾਹ ਫਿਰ ਗੁਰੂ ਸਾਹਿਬ ਮੈਂ ਦਸੇਨਾ 17 ਸਾਲ ਦੀ ਯਾਤਰਾ ਸੀ ਜਦੋਂ 52 ਸਾਲ ਹੋ ਗਏ ਤੇ ਉਹ ਫਿਰ ਆਪਣਾ ਮਿਸ਼ਨ ਸੰਪੂਰਨ ਕਰਕੇ ਤੇ ਆ ਗਏ ਕਰਤਾਰਪੁਰ ਸਾਹਿਬ ਇੱਥੇ ਉਹਨਾਂ ਨੇ ਜ਼ਮੀਨ ਖਰੀਦ ਕੇ ਇਹ ਨਗਰ ਵਸਾਇਆ ਰਾਵੀ ਦੇ ਕੰਢੇ ਦੇ ਉੱਤੇ ਇੱਥੇ ਫਿਰ ਉਹਨਾਂ ਨੇ ਪਾਈ ਗੁਰਦਾਰਸ ਰੱਖਦੇ ਨੇ ਕਿ ਦੇਖੋ ਗੁਰੂ ਸਾਹਿਬ ਨੇ ਗ੍ਰਸ ਨੂੰ ਵੜਾਈ ਦਿੱਤੀ ਹੈ ਇੱਕ ਤਾਂ ਆਪ ਵਿਆਹ ਕਰਾਇਆ ਹੁਣ ਦੇ ਦੋ ਸੁਪੁੱਤਰ ਸਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜਿਹਨਾਂ ਨੇ ਉਦਾਸੀ ਮਤ ਲਾਇਆ ਤੇ ਬਾਬਾ ਲਖਮੀਦਾਸ ਜੀ ਦੋ ਸੁਪੁੱਤਰ ਸਨ ਤੇ ਗ੍ਰਸ ਵਿੱਚ ਰਹਿਣ ਦਾ ਉਪਦੇਸ਼ ਦਿੱਤਾ ਤੇ ਨਾਲ ਨਾਲ ਹੀ ਸ਼ੁਭ ਕਰਮ ਜਿਹੜੇ ਸੀ ਉਹਨਾਂ ਦੇ ਉੱਤੇ ਜ਼ੋਰ ਦਿੱਤਾ ਕਿ ਜਦੋਂ ਉੱਥੇ ਪੁੱਛਿਆ ਨਾ ਮੱਕੇ ਮਦੀਨੇ ਵਿੱਚ ਕਿ ਪੁੱਛਣ ਖੋਲ ਕਿਤਾਬ ਨੂੰ ਵਡਾ Hindu ਕੇ Musalman ਹੋਈ ਕੇ ਬਾਬੇ ਨੇ ਕਿ ਆਖਿਆ ਬਾਬਾ ਆਖੇ ਹਾਜੀਆਂ ਸ਼ੁਭ ਅਮਲਾ ਬਾਜੋ ਦੋਨੋਂ ਰੋਜ਼ ਜੇ ਅਮਲ ਤੁਹਾਡੇ ਠੀਕ ਨਹੀਂ ਤੇ ਫਿਰ ਦੋਨੇ ਪਛਤਾਉਣਗੇ ਸ਼ੁਭ ਅਮਲ ਜਿਹੜੇ ਨੇ ਉਹ ਜ਼ਰੂਰੀ ਨੇ ਤੇ ਗੁਰੂ ਸਾਹਿਬ ਫਿਰ ਕਰਤਾਰਪੁਰ ਆ ਗਏ ਇਥੇ ਉਹਨਾਂ ਨੇ ਫਿਰ ਭਾਈ ਗੁਰਦਾਸ ਜੀ ਲਿਖਦੇ ਆ ਕਿ ਪਾਈ ਗੁਰਦਾਸ ਜੀ ਵੇਦ ਵ્યાਸ ਨੇ ਤੇ ਉਹਨਾਂ ਦੀ ਬਾਣੀ ਪ੍ਰਵਾਨਿਤ ਬਾਣੀ ਹੈ ਉਹਨਾਂ ਦੀ ਵਾਰਾਂ ਉਹਨਾਂ ਵਿੱਚੋਂ ਕੋਟੇਸ਼ਨ ਬਹੁਤ ਕੁਝ ਮਿਲਦਾ ਹੈ ਉਹ ਕਹਿੰਦੇ ਨੇ ਜਦੋਂ ਫਿਰ ਕਰਤਾਰਪੁਰ ਸਾਹਿਬ ਆ ਗਏ ਨਗਰ ਵਸ ਗਿਆ ਸੰਗਤਾਂ ਆਉਣ ਲੱਗ ਪਈਆਂ ਕਥਾ ਕੀਰਤਨ ਦਾ ਪ੍ਰਵਾਹ ਚੱਲਣ ਲੱਗ ਪਿਆ ਬਾਣੀ ਉਸੇ ਤਰ੍ਹਾਂ ਗਾਇਨ ਕੀਤੀ ਜਾਣ ਲੱਗ ਪਈ ਭਾਈ ਮਰਦਾਨਾ ਜੀ ਪਹਿਲਾਂ ਖੁਰਮ ਸ਼ਹਿਰ ਵਿੱਚ ਅਫਗਾਨਿਸਤਾਨ ਦੇ ਵਿੱਚ ਸ੍ਰੀ ਕੁਛੋੜਾ ਦੇ ਗਏ ਸਨ ਇੱਥੇ ਗੁਰੂ ਸਾਹਿਬ ਨੇ ਕੁਝ ਬਾਣੀ ਇੱਥੇ ਵੀ ਰੱਖੀ ਹੈ ਉੰਦਾਸੀ ਜਾਂਦੀ ਹੈ ਇਤਿਹਾਸਕਾਰ ਦੱਸਦੇ ਨੇ ਤੇ ਇਸ ਨਗਰ ਨੂੰ ਫਿਰ ਭਾਗ ਲੱਗੇਣੇ ਸ਼ੁਰੂ ਹੋ ਗਏ ਕਿਉਂਕਿ ਜਿੱਥੇ ਸਤਿਗੁਰ ਆ ਕੇ ਬਰਾਜਮਾਨ ਹੋ ਗਏ ਉੱਥੇ ਦਾ ਰੌਣਕਾ ਲੱਗਣੀ ਹੈ ਨੇ ਤੇ ਕਰਤਾਰਪੁਰ ਫਿਰ ਇਸ ਤਰ੍ਹਾਂ ਸੁੰਦਰ ਸ਼ਹਿਰ ਦੇ ਰੂਪ ਵਿੱਚ ਵਿਕਸਿਤ ਹੋਣ ਲੱਗਾ ਕਸਬੇ ਦੇ ਰੂਪ ਵਿੱਚ ਤੇ ਹੁਣ ਤਾਂ ਇਹਦੀ ਬਹੁਤ ਵੱਡੀ ਮਹਾਨਤਾ ਹੈ ਤੇ ਉੱਥੇ ਗੁਰੂ ਸਾਹਿਬ ਨੇ ਫਿਰ ਭਾਈ ਗੁਰਦਾਸ ਜੀ ਨੇ ਕਿ ਜਿਹੜੇ ਅ ਸੰਸਾਰਕ ਪ੍ਰਾਣੀ ਬਸਰ ਪਾਉਂਦੇ ਨੇ ਜਿਵੇਂ ਆਪ ਆ ਪਾਉਂਦੇ ਆ ਇਹ ਇਹ ਪਾਏ ਤੇ ਜਿਹੜੇ ਦੂਸਰੇ ਉਦਾਸੀ ਉਦਾਸੀਆਂ ਦੇ ਦੌਰਾਨ ਜਿਹੜਾ ਤੇ ਪਹਿਰਾਵਾਸੀ ਉਹ ਉਹਨਾਂ ਨੇ ਤਿਆਗ ਦਿੱਤਾ ਇਸ ਤਰ੍ਹਾਂ ਉਹਨਾਂ ਨੇ ਫਿਰ ਖੇਤੀ ਦਾ ਕੰਮ ਸ਼ੁਰੂ ਕੀਤਾ ਕੁਕੈ ਸਰਸਾਰ ਨੂੰ ਦੱਸਣਾ ਸੀ ਕਿ ਕਿਰਤ ਕਰਨੀ ਹੈ ਕਿਰਤ ਕਰਨੀ ਨਾਮ ਜਪਣਾ ਤੇ ਵੰਡ ਛਕਣਾ ਤੈਨਸੂਰ ਉਹਨਾਂ ਨੇ ਫਿਰ ਉਥੇ ਖੇਤੀ ਕੀਤੀ ਸਰਤਾਰਪੁਰ 52 ਸਾਲ ਦੀ ਉਮਰ ਚ ਉਥੇ ਆ ਗਏ 18 ਸਾਲ ਫਿਰ ਗੁਰੂ ਨਾਨਕ ਦੇਵ ਜੀ ਦੇ ਪਾਸ਼ਾ ਨੇ ਉਸ ਨਗਰ ਵਿੱਚ ਉਸਹਾਇი ਕਰਤਾਰਪੁਰ ਵਿੱਚ ਤੇ ਉਸ ਨਗਰ ਵਿੱਚ ਰਹਿੰਦੇ ਹੋਏ ਉਹਨਾਂ ਨੇ ਹੜਵਾਇਆ ਉਹਨਾਂ ਨੇ ਖੇਤਾਂ ਨੂੰ ਪਾਣੀ ਲਾਇਆ ਉਹਨੇ ਫਸਲਾਂ ਬੀਜੀਆਂ ਉਹਨਾਂ ਨੇ ਗੋਡੀ ਕੀਤੀ ਉਹਨਾਂ ਨੇ ਫੜੇ ਗਏ ਯਾਨੀ ਜੋ ਵੀ ਖੇਤੀ ਦਾ ਕੰਮ ਸੀ ਉਹ ਗੁਰੂ ਰਜਿੰਦਰ ਦੇਵ ਵੀ ਹੱਥੀ ਕਰਦੇ ਤੇ ਨਾਲ ਸੰਗਤਾਂ ਵੀ ਕਰਦੀਆਂ ਇਹ ਹੈ ਇੱਕ ਕਾਮਲ ਮਹਾਪੁਰਖ ਦੀ ਨਿਸ਼ਾਨੀ ਕਿ ਅਵ ਵਿਦੇਸ਼ে ਆਪ ਨਾ ਕਰੇ ਬਾਣੀ ਕਹਿੰਦੀ ਹੈ ਗੁਰੂ ਰਜਿੰਦਰ ਦੇਵ ਜੀ ਆਵਤ ਜਪ ਜਨਮੇ ਮਰੇ ਜਿਹੜਾ ਦੂਜਿਆਂ ਨੂੰ ਉਪਦੇਸ਼ ਕਰਦਾ ਹੈ ਪ੍ਰਥਮ ਮਨ ਪਰਬੋਧ ਉਹ ਆਪਣਾ ਪਾਠੇ ਅਵਰੇ ਜਾਵੇ ਪਹਿਲਾਂ ਆਪਣੇ ਆਪ ਤੇ ਲਾਗੂ ਕਰ ਫਿਰ ਦੂਜਿਆਂ ਨੂੰ ਉਪਦੇਸ਼ ਕਰਨ ਜੋਗਾ ਹੋ ਤੇ ਗੁਰੂ ਸਾਹਿਬ ਨੇ ਤਾਂ ਆਪ ਕਮਾਈ ਕਰਕੇ ਫਿਰ ਦਸਿਆ ਕਮਾਈ ਦਾ ਮਤਲਬ ਘਾਲਣਾ ਤੇ ਕੀਰਤ ਕਰਨ ਦਾ ਉਪਦੇਸ਼ ਜਿਹੜਾ ਦਿੱਤਾ ਉਹਦੇ ਤੇ ਪਹਿਰਾ ਗੁਰੂ ਸਾਹਿਬ ਨੇ ਦਿੱਤਾ ਸਾਦਾ ਜ਼ਿੰਦਗੀ ਬਸੜ ਕੀਤੀ ਉੱਥੇ ਉਹਨਾਂ ਦਾ ਮੇਲ ਫਿਰ ਗੁਰੂ ਅੰਗਦ ਦੇਵ ਜੀ ਜਿਹਨਾਂ ਦਾ ਪਹਿਲਾ ਨਾਮ ਪਾਈ ਲੈਣਾ ਸੀ ਉਹਦੇ ਨਾਲ ਹੋਇਆ 18 ਸਾਲ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕIam ਕੀਤਾ ਆਪਣੇ ਬ੍ਰਹਮਲੀਨ ਹੋਣ ਤੱਕ ਛੇ ਕਰਤਾਰਪੁਰ ਸਾਹਿਬ ਧੋ ਕਰਤਾਰਪੁਰ ਨੇਕ ਜਲੰਧਰ ਅ ਅੰਮ੍ਰਿਤਸਰ ਜਿਹੜੀ ਜੀਟੀ ਰੋਡ ਆ ਉਹਦੇ ਤੇ ਆ ਉਹ ਵੀ ਇਤਿਹਾਸਿਕ ਨਗਰ ਗੁਰੂ ਅਰਜਨ ਦੇਵ ਜੀ ਉਹ ਸਾਹਿਬ ਸੀ ਇਹ ਸ਼ਿਗੁਨਾਂ ਤੇ ਜੀ ਬਾਰਾ ਨੇ ਬਸਾਇਆ ਸੀ ਤੇ ਇਹ ਇੱਥੇ ਹੀ ਆਪ ਜੀ ਬ੍ਰਮਲੀ ਨ ਹੋਏ ਤੇ ਉੱਥੇ ਫਿਰ ਉਹਨਾਂ ਨੇ ਪਰਖ ਕੀਤੀ ਪਈ ਅਗਲਾ ਹੁਣ ਗੁਰੂ ਕੌਣ ਹੋਵੇਗਾ ਇਹ ਜਿਹੜੀ ਜੋਤ ਉਹ ਹੁੱਕ ਸਾਇਸ ਸਹਿਕਾਇਆ ਫਿਰ ਪਲਟੀਏ ਇਹ ਜੋਤ ਤਾਂ ਉਹੀ ਚਲਦੀ ਹੈ ਅੱਗੇ ਜੋਤ ਤੋਂ ਜੋਤ ਦੇ ਨਾਲ ਜਗਦੀ ਹੈ ਹੁਣ ਜੋਤ ਦੇ ਵਿੱਚ ਜੋਤ ਜਿਹੜੀ ਆ ਉਹ ਉਹਦਾ ਸਹੁ ਅਸ਼ ਕਰਨਾ ਹੈ ਯਾਨੀ ਜੋਤ ਟਕਾਉਣੀ ਹੈ ਜੋਤ ਵਿੱਚ ਤੇ ਉਹਨਾਂ ਨੇ ਫਿਰ ਚੋਣ ਕਰਨੀ ਸੀ ਉਹਨਾਂ ਨੇ ਆਪਣੇ ਪੁੱਤਰਾਂ ਦੀ ਵੀ ਚੋਣ ਕੀਤੀ ਸਿੱਖਾਂ ਦੀ ਵੀ ਕੀਤੀ ਉਸ ਚੋਣ ਵਿੱਚ ਬਹੁਤ ਸਾਰੇ ਘਟਨਾਕ੍ਰਮ ਆਉਂਦੇ ਨੇ ਤੁਸੀਂ ਜਾਣਦੇ ਹੋ ਫਿਰ ਖਰੇ ਉਤਰੇ 16 ਨੇ ਭਾਈ ਲੈਣਾ ਜਦੋਂ ਭਾਈ ਲੈਣਾ ਜੀ ਆਏ ਉਹ ਤੁਸੀਂ ਜਾਣਦੇ ਹੋ ਕਿ ਦੇਵੀ ਨੂੰ ਮੰਨਦੇ ਹੁੰਦੇ ਸਨ ਪਰ ਇੱਕ ਵਾਰੀ ਐਸਾ ਹੋਇਆ ਕਿ ਭਾਈ ਜੋਤੂ ਉਹਨਾਂ ਨੇ ਬਾਣੀ ਸੁਣੀ ਤੇ ਜਦੋਂ ਭਾਈ ਜੋਤੂ ਬਾਣੀ ਸੁਣੀ ਤੇ ਉਹਨਾਂ ਨੇ ਕਿਹਾ ਇਹ ਕਿਹਦੀ ਬਾਣੀ ਹੈ ਠੰਡ ਪੈ ਗਈ ਅੰਦਰ ਉਹ ਕਹਿੰਦੇ ਇਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਉਹ ਕਹਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਿੱਥੇ ਮਿਲਣਗੇ ਉਹ ਕਹਿੰਦੇ ਭਈ ਉਹ ਕਰਤਾਰਪੁਰ ਨਿਵਾਸ ਰੱਖਦੇ ਨੇ ਕਿ ਫਿਰ ਉੱਥੇ ਆਪ ਦੀ ਸੰਗ ਜਾਣਾ ਛੱਡ ਦਿੱਤਾ ਤੇ ਜਿਹੜਾ ਸੰਗ ਦੀ ਤਿਆਰੀ ਕਰਦੇ ਸੀ ਯਾਨੀ ਯਾਤਰਾ ਦੀ ਜਵਾਲਾ ਜੀ ਵਗੈਰਾ ਇਧਰ ਉਹ ਉਹ ਉਹਨਾਂ ਨੇ ਛੱਡ ਕੇ ਤੇ ਉੱਥੇ ਜਾ ਕੇ ਜਦੋਂ ਦਰਸ਼ਨ ਕੀਤੇ ਤੇ ਗੁਰੂ ਨਾਨਕ ਦੇਵ ਜੀ ਅਗਰਵਾਂਡੀ ਲੈਣ ਗਏ ਉਹਨੂੰ ਕਿ ਉਹਨੇ ਪੁੱਛਿਆ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨੇ ਆ ਉਥੇ ਪ੍ਰਗਟਿੰਦ ਕੀਤਾ ਆਪਣੇ ਆਪ ਨੂੰ ਹਰੀਮੀ ਦੇਖੋ ਕਿ ਨਹੀਂ ਹੈ ਅਤਿ ਦਰਜੇ ਦੀ ਹਰੀਮੀ ਕੋੜੇ ਦੀ ਵਾਗ ਫੜ ਲਈ ਕੋੜੇ ਤੇ ਸਿਪਾਈ ਲੈਣਾ ਜੀ ਚੰਗੇ ਕਰਦੇ ਸਨ ਰੱਜੇ ਪੂਜੇ ਕਰਦੇ ਸ਼ਾਹੂਕਾਰਾ ਤਕੜਾ ਸੀ ਕਾਰੋਬਾਰ ਕੋੜੀ ਦੀਆਂ ਬਾਗਾਂ ਫੜਕੇ ਲੈ ਜਦੋਂ ਮਾਤਾ ਸੁਲਖਣੀ ਜੀ ਨੂੰ ਪੁੱਛਿਆ ਤੇ ਆਪ ਜਾ ਕੇ ਦੀਵਾਨ ਵਿੱਚ ਬੈਠ ਕੇ ਜਦੋਂ ਉਹਨੇ ਪੁੱਛਿਆ ਟਹਿਲ ਪਾਣੀ ਕਰਨ ਤੋਂ ਬਾਅਦ ਕੇ ਮਾਤਾ ਜੀ ਦਰਸ਼ਨ ਕਰਨੇ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਹ ਕਹਿੰਦੇ ਦੀਵਾਨ ਚ ਚਲੇ ਜਾਓ ਉਹ ਦੇਖਿਆ ਤੇ ਉਹੀ ਮਹਾਪੁਰਖ ਇਹੜੇ ਕੋੜੀ ਦੀ ਬਾਗ ਫੜਕੇ ਲੈ ਕੇ ਆਏ ਤੇ ਉੱਥੇ ਫਿਰ ਚਰਨ ਫੜਕੇ ਫਿਰ ਝੜੀ ਲਾ ਦਿੱਤੀ ਹੰਝੂ ਆ ਗਏ ਸੱਚੇ ਬਾਦਸ਼ਾਹ ਜਿੰਦੂਦੀ ਨੇ ਮਾਲਕ ਆਪ ਉਹ ਕਹਿੰਦੇ ਤੇਰਾ ਨਾਂ ਕੀ ਹੈ ਕਿੰਦਾ ਕਿੰਦੇ ਉਹ ਕਹਿਣਗਾ ਲੈਣਾ ਗੁਰੂ ਸਾਹਿਬ ਕਹਿਣ ਲੱਗੇ ਤੁਸੀਂ ਲੈਣਾ ਤੇ ਅਸੀਂ ਤੁਹਾਡਾ ਕੁਝ ਦੇਣਾ ਹੈ ਜਿਹੜਾ ਦੇਣਦਾਰ ਹੁੰਦਾ ਨਾ ਉਹ ਇਸੇ ਤਰ੍ਹਾਂ ਹੀ ਅੱਗੇ ਉਹ ਲੈਣ ਜਾਂਦਾ ਉਹਨੂੰ ਰਿਸਿਵ ਕਰਨ ਜਾਂਦਾ ਅਸੀਂ ਕੋਈ ਅ ਅਸਰਜਕਾਰ ਨਹੀਂ ਕੀਤਾ ਇਹ ਬਣਦਾ ਹੀ ਸੀ ਤੇ ਹੁਣ ਪਰੀਖਿਆ ਜਦੋਂ ਹੋ ਗਈ ਇੱਕ ਵਾਰੀ ਮੁਰਦਾ ਖਾਣ ਨੂੰ ਕਿਹਾ ਤੇ ਉਹ ਗੁਰੂ ਸਾਹਿਬ ਇਸ ਤਰ੍ਹਾਂ ਬਾੜ ਉਝੜਵਲ ਚਲੇ ਗਏ ਲੋਕਾਂ ਨੂੰ ਪੱਥਰ ਮਾਰ ਦੇ ਗਿਆ ਜਿਹੜੇ ਪਿੱਛੇ ਆਉਂਦੇ ਸੀ ਤਾਂ ਕਿ ਸਾਰੇ ਦੌੜ ਜਾਣ ਕੋਈ ਨਿਤਰੇਤ ਉਸ ਹਾਲਾਤ ਵਿੱਚ ਵੀ ਜਦੋਂ ਸਾਰੇ ਕਹਿਣ ਕਿ ਗੁਰੂ ਸਾਹਿਬ ਨੂੰ ਪਤਾ ਨਹੀਂ ਕੀ ਹੋ ਗਿਆ ਤੇ ਉਸ ਪਰੀਖਿਆ ਦੇ ਪੂਰੇ ਉੱtre ਉਥੇ ਕਹਿੰਦੇ ਨੇ ਕਿ লাশ ਪਈ ਸੀ ਇੱਕ দেহ ਪਈ ਸੀ ਗੁਰੂ ਸਾਹਿਬ ਨੇ ਕਿਹਾ ਪੀ ਇਹਨੂੰ ਖਾਓ ਕਿ ਇਕੱਲੇ ਭਾਈ ਲੈਣਾ ਜੀ ਰਹਿ ਗਿਆ ਤੇ ਉਹਨੇ ਕਿਹਾ ਸੱਚੇ ਪਾਤਸ਼ਾਹ ਸਿਰਵੋਂ ਖਾਵਾਂ ਕਿ ਪੈਰਾਂ ਵੱਲੋਂ ਤੇ ਗੁਰੂ ਸਾਹਿਬ ਨੇ ਕਿਹਾ ਇਹ ਇਹ ਸਿਰਵੋਂ ਤੇ ਉਹਨੇ ਜਦੋਂ ਸਤਿਵਚਨ ਕਹਿ ਕੇ ਉਹ ਕੱਢ ਚੁੱਕੀ ਤੇ ਥੱਲੇ ਕੜਾ ਪ੍ਰਸ਼ਾਦ ਦੀ ਲੇਖ ਸੀ ਤੇ ਇਹ ਤਾਂ ਗੁਰੂ ਸਾਹਿਬ ਦਾ ਕੌਤਕ ਸੀ ਪ੍ਰੀਖਿਆ ਜੀ ਪੂਰੇ ਉਤਰੇ ਫਿਰ ਗੁਰੂ ਸਾਹਿਬ ਨੇ ਉੱਥੇ ਫੈਸਲਾ ਕੀਤਾ ਕਿ ਅੱਜ ਆਖਰੀ ਪ੍ਰੀਖਿਆ ਵਿੱਚ ਇਹ ਪਾਸ ਹੋਇਆ ਇਸ ਕਰਕੇ ਇਹ ਗੱਦੀ ਦੇ ਹੱਕਦਾਰ ਨੇ ਇਹ ਜੋ ਮੇਰਾ ਮਿਸ਼ਨ ਹੈ ਉਹਨੂੰ ਅੱਗੇ ਵਾਖੂ ਵੀ ਤੋਰਨ ਗਿਆ ਤੇ ਗੁਰੂ ਨਾਨਕ ਦੇਵ ਜੀ ਨੇ ਫਿਰ 5 ਪੈਸੇ ਤੇ ਨਾਰੀਅਲ ਰੱਖ ਕੇ ਜਦੋਂ ਮੱਥਾ ਟੇਕਿਆ ਨਾ ਤੇ ਉਸ ਵੇਲੇ ਫਿਰ ਕਹਿੰਦੇ ਭਾਈ ਲੈਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਦਾ ਫਿਰ ਵਰ ਬਖਸ਼ਿਆ ਤੇ ਆਪਣੀ ਜੋਤ ਉਹਨਾਂ ਦੀ ਜੋਤ ਵਿੱਚ ਟਕਾ ਦਿੱਤੀ ਤੇ ਕਿਹਾ ਫਰਮਾਇਆ ਆਪਣੇ ਮੁਖਾਰਬਿੰਦ ਤੋਂ ਕਿ ਅੱਜ ਤੋਂ ਤੁਸੀਂ ਗੁਰੂ ਰੂਪ ਹੋ ਉਹ ਕਹਿੰਦੇ ਕਿ ਤੁਸੀਂ ਇਹ ਮੈਂ ਤਾਂ ਤੁਹਾਡਾ ਸੇਵਕ ਹਾਂ ਉਹ ਕਹਿੰਦੇ ਸੇਵਕ ਤੁਸੀਂ ਸੀਗੇ ਸੇਵਾ ਕਮਾਈ ਹੈ ਤੁਸੀਂ ਪੂਰੀ ਖਰੇ ਉਤਰੇ ਹੋ ਇਸੇ ਕਰਕੇ ਤੁਹਾਡੀ ਚੋਣ ਹੋਈ ਹੈ ਅੱਜ ਤੋਂ ਇਹ ਜਿਹੜੀ ਜੋਤ ਹੈ ਗੁਰੂ ਨਾਨਕ ਮੇਰੀ ਜੋਤ ਜਿਹੜੀ ਆ ਕਾਲਪੁਰਖ ਦੀ ਬਖਸ਼ੀ ਹੋ ਜੋਤ ਉਹ ਮੈਂ ਤੁਹਾਡੇ ਅੰਦਰ ਟਿਕਾ ਰਿਆ ਹਾਂ ਤੇ ਇਸ ਤਰ੍ਹਾਂ ਆਪਣਾ ਹੀ ਰੂਪ ਬਣਾ ਕੇ ਉਹਨਾਂ ਨੂੰ ਗੱਦੀ ਤੇ ਬਿਰਾਜਮਾਨ ਕੀਤਾ ਤੇ ਨਾਲੇ ਹੁਕਮ ਦਿੱਤਾ ਵੇਖੋ ਕਿੱਡੀ ਵੱਡੀ ਗੱਲ ਇਹ ਗੁਰੂ ਸਾਹਿਬ ਦੀ ਰਵਣ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਕਰਤਾਰਪੁਰ ਹੁਣ ਨਹੀਂ ਰਹਿਣਾ ਕਹਿੰਜੀ ਫੇ ਕਿੱਥੇ ਜਾਣਾ ਕਿ ਤੁਸੀਂ ਖਡੂਰ ਸਾਹਿਬ ਜਾਓ ਖਡੂਰ ਨਗਰ ਹੈ ਉੱਥੇ ਜਾਓ ਫਿਰ ਅਸਾਇਆ ਫੇਰ ਵਸਾਇਆ ਫੇਰ ਆਣ ਸਤਿਗੁਰ ਖਾਡੂਰ ਇਹ ਤੋਂ ਕਹੇ ਜਿਹੜੀ ਕੋਟ ਕੀਤੀ ਜਾਂਦੀ ਹੈ ਆਮ ਤੌਰ ਤੇ ਕੀਰਤਨ ਵਿੱਚ ਫੇਰ ਵਸਾਇਆ ਫੇਰ ਆਣ ਸਤਿਗੁਰ ਖਾਡੂਰ ਖਡੂਰ ਸਾਹਿਬ ਫੇਰ ਜਿਹੜਾ ਸਿੱਖੀ ਦਾ ਕੇਂਦਰ ਬਣਿਆ ਐਸ ਜਿਹੜੇ ਤਾਂ ਬਹੁਤ ਸਾਰੇ ਧਿਆਸ ਗੁਰਦੁਆਰਾ ਸਾਹਿਬਾਂ ਉੱਥੇ ਨੇ ਉੱਥੇ ਗੁਰੂ ਸਾਹਿਬ ਨੇ ਸਿੱਖੀ ਦਾ ਪ੍ਰਚਾਰ ਕੀਤਾ ਗੁਰੂ ਅੰਗਦ ਦੇਵ ਜੀ ਨੇ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਫੇਰ ਜਦੋਂ ਇਹਨਾਂ ਨੂੰ ਰਵਾਨਾ ਕਰ ਦਿੱਤਾ ਉਸ ਤੋਂ ਬਾਅਦ 3 ਮਹੀਨੇ ਤੱਕ ਗੁਰੂ ਸਾਹਿਬ ਫੇਰ ਕਰਤਾਰਪੁਰ ਸਾਹਿਬ 'ਚ ਟਿਕੇ ਰਹੇ ਤੇ ਨਾਮ ਸਿਮਰਨ ਕਰਦੇ ਰਹੇ ਉਸ ਤੋਂ ਬਾਅਦ ਆਪ ਜੀ ਨੇ ਫਿਰ ਉੱਥੇ ਹੀ ਜਿਹੜਾ ਸੀ ਉਹ ਸੰਸਾਰਿਕ ਛੋਲਾ त्यागਿਆ ਤੇ ਜੋਤੀ ਜੋਤ ਰਲੀ ਸੰਪੂਰਨthਿਆ ਰਾਮ ਇਹ ਮਹਾਵਾਕਨ ਸਾਰ ਉਹ ਜੋਤ ਜਿਹੜੀ ਸੀ ਮਹਾਜੋਤੂ ਚੜਨ ਗਈ ਤੇ ਜਿੱਥੋਂ ਜਿਸ ਮਿਸ਼ਨ ਦੀ ਆਏ ਸਨ ਉਸ ਮਿਸ਼ਨ ਨੂੰ ਸੰਪੂਰਨ ਕਰਕੇ ਸਤਿਗੁਰੂ ਮਹਾਨ ਪਰਪਕਾਰ ਕਰਦੇ ਹੋਏ ਦੁਨੀਆ ਤੇ ਰਹਿਦੀ ਦੁਨੀਆ ਤੱਕ ਗੁਰੂ ਨਾਨਕ ਦੇਵ ਜੀ ਦਾ ਨਾਂ ਰਹੇਗਾ ਸ੍ਰੀ ਕਰਤਾਰਪੁਰ ਸਾਹਿਬ ਦੀ ਇੰਨੀ ਵੱਡੀ ਮਹਾਨਤਾ ਹੈ ਕਿ ਮੈਂ ਜਿਵੇਂ ਅਰਜ਼ ਕੀਤੀ ਸੀ 52 ਸਾਲ ਦੀ ਉਮਰ ਚ ਗੁਰੂ ਸਾਹਿਬ ਉਦਾਸੀਆਂ ਸੰਪੂਰਨ ਕਰਕੇ ਤੇ ਇੱਥੇ ਆਏ ਨੇ ਤੇ 70 ਸਾਲ ਕੁਲ ਆਰਜ਼ਾ ਭੋਗੀ ਹੈ 18 ਸਾਲ ਜ਼ਿੰਦਗੀ ਦੇ ਜਿਹੜੇ ਸੀ ਉਹ ਇਸ ਨਗਰ ਵਿੱਚ گزارੇ ਅਤੇ ਇੱਥੇ ਹੀ ਬ੍ਰਹਮਣੀਨ ਹੋਏ ਤੇ ਫਿਰ ਉਹਨਾਂ ਦੇ ਦੇਖੋ ਕਿੰਨੇ ਹਰਮਨ ਪਿਆਰੇ ਸਨ ਉਹਦੇ ਬੁਰੀ ਉਹਨਾਂ ਦਾ ਢਾਂਗੀ ਐਸਾ ਸੀ ਐ ਮੁਸਲਮਾਨ ਵੀ ਉਹਨੇ ਹੀ ਸਨ ਜਿਹਨੇ ਹਿੰਦੂ ਸਨ ਤੇ ਸਿੱਖ ਤਾਂ ਫਿਰ ਸਿੰਘ ਤਾਂ ਬਾਦਸ਼ਾਹੇ ਆ ਨਾ ਜਦੋਂ ਫਿਰ ਗੁਰੂ ਸਾਹਿਬ ਜੋਤੀ ਜੋ ਸਮਾ ਗਏ ਤੇ ਖਬਰ ਜੰਗਲ ਦੀ ਆਗੋਂ ਫੈਲੀ ਤੇ ਸੰਗਤਾਂ ਆਉਣ ਲੱਗੀਆਂ ਵਿਰਾਗ ਵਿੱਚ ਤੇ ਮੁਸਲਮਾਨ ਕਹਿਣ ਅਸੀਂ ਗੁਰੂ ਸਾਹਿਬ ਸਾਡੇ ਪੀਰ ਨੇ ਅਸੀਂ ਪੀਰ ਕਰਕੇ ਮੰਦੇ ਆ ਆਪਣਾ ਰਹਿਬਰ ਕਰਕੇ ਮੁਰਸ਼ਿਦ ਕਰਕੇ ਤੇ ਆਪਣਾ ਰਾਜ ਹੀਰਾ ਕਰਕੇ ਅਸੀਂ ਉਹਨਾਂ ਨੂੰ ਦਫਨਾਉਣਾ ਤੇ ਉਹਨਾਂ ਦੀ ਅਸੀਂ ਮਰਜ਼ਾਰ ਬਣਾਉਣੀ ਆ ਤੇ ਜੋ ਹਿੰਦੂ ਸੀ ਜਾਂ ਗਾਰ ਮੁਸਲਮਾਨ ਸੀ ਉਹ ਕਹਿੰਨ ਅਸੀਂ ਸੰਸਕਾਰ ਕਰਨਾ ਤੇ ਫਿਰ ਜਿਹੜੇ ਸਿਆਣੇ ਬੰਦੇ ਸੀ ਗੁਰਸਿੱਖ ਉਹਨਾਂ ਨੇ ਇਹ ਜਿਹੜੀ ਚਾਦਰ ਸੀ ਉਹ ਮੁਸਲਮਾਨ ਭਰਾਵ ਨੂੰ ਦੇ ਦਿੱਤੀ ਕਿ ਤੁਸੀਂ ਇਹ ਚਾਦਰ ਲੈ ਲਓ ਤੁਸੀਂ ਆਪਣੇ ਹਿਸਾਬ ਨਾਲ ਇਹ ਦਫਨਾ ਸਕਦੇ ਹੋ ਉੱਥੇ ਕਹਿੰਦੇ ਉਹਨਾਂ ਨੇ ਮਜ਼ਾਰ ਬਣਾਈ ਤੇ ਜਿਹੜੀ ਦੂਸਰੇ ਸੀਗੇ ਗੈਰ ਮੁਸਲਮ ਉਹਨਾਂ ਨੇ ਸੰਸਕਾਰ ਕਰਕੇ ਉੱਥੇ ਇੱਕ ਚਬੂਤਰਾ ਬਣਾਇਆ ਇਹ ਗੁਰੂ ਜੀ ਕਲਾਈ ਵਰਤੀ ਆ ਸੀ ਕਿ ਇੱਕ ਹੜ ਆਇਆ ਤੇ ਉਹ ਦੋਵੇਂ ਨਿਸ਼ਾਨੀਆਂ ਨਹੀਂ ਰਹੀਆਂ ਦੋਵੇਂ ਰੁੱਗੀਆਂ ਪਰ ਅੱਜ ਜੋ ਉਹਨਾਂ ਦੀ ਯਾਦ ਵਿੱਚ ਸਥਾਨ ਬਣਿਆ ਹੋਇਆ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜਦੋਂ ਵਾਂਗਾ ਪਿੱਛੇ ਖੁੱਲਿਆ ਔਰ ਸੰਗਤਾਂ ਹੁਣ ਦਰਸ਼ਨ ਕਰਨ ਜਾਂਦੀਆਂ ਨੇ ਉਹ ਬੜਾ ਹੀ ਸ਼ਾਨਦਾਰ ਇੱਕ ਮੰਜ਼ਰ ਹੈ ਪੇਸ਼ ਕਰਦਾ ਹੈ ਰਾਵੀ ਦਰਿਆ ਦੇ ਕੰਢੇ ਦੇਤੇ ਸੰਗਤਾਂ ਜਾਂਦੀਆਂ ਨੇ ਔਰ ਬਹੁਤ ਸ਼ਾਨਦਾਰ ਪ੍ਰਬੰਧ ਜਿਹੜਾ ਪਾਕਿਸਤਾਨ ਸਰਕਾਰ ਵੱਲੋਂ ਕੀਤਾ ਗਿਆ ਪਾਰ ਸਰਕਾਰ ਵੀ ਸਹਿਯੋਗ ਦਿੰਦੀ ਹੈ ਔਰ ਸੰਗਤਾਂ ਦਰਸ਼ਨ ਕਰਦੀਆਂ ਨੇ ਇਹ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵਡਿਆਈ ਉਹਨਦੀ ਇਸ ਰਬਾਨ ਨਾਲ ਜਿਹੜੀ ਸ਼ਿਫਟ ਉਹ ਕੀਤੀ ਨਹੀਂ ਜਾ ਸਕਦੀ ਸੁਣੀ ਜਿਆ Swami mere sarv kala banayi prak prishakri jivanat gur nanak ki vadhai ਸਭ ਤੇ ਵੱਡਾ ਸਤਿਗੁਰ ਨਾਨਕ ਗਿਆਨ ਧਿਆਨ ਕਿਸ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਕਿਉ ਜੇਨ ਕਲ ਰਾਖੀ ਕਲ ਮੈਨੇ ਕਲ ਯੁਗ ਯਨੇ ਮਹਾ ਤਪਦੇ ਹੋਏ ਇਸ ਅ ਅ ਅਗਨੀ ਦੇ ਘੋੜੇ ਕਲ ਯੁਗ ਦੇ ਯੋਗੰਦਰ ਜੇਨ ਕਲ ਰਾਖੀ ਮੇਰੀ ਯਨੇ ਮੇਰੀ ਰੱਖ ਵਖਾਈ ਹੈ ਜੇਨੇ ਮੈਨੂੰ ਸ਼ੀਤਤਾ ਪ੍ਰਦਾਨ ਕੀਤੀ ਹੈ ਜਿਨ੍ਹਾਂ ਨੇ ਮੈਨੂੰ ਜੀਵਨ ਜਾਤ ਸਿਖਾਈ ਹੈ ਜਿਨ੍ਹਾਂ ਕਦਰਾਂ ਕੀਮਤਾਂ ਦੇ ਰੋਈਆਂ ਪੈਦਾ ਕੀਤੀਆਂ ਨੇ ਜਿਨ੍ਹਾਂ ਨੇ ਇਸ ਸੰਸਾਰ ਨੂੰ ਨਵੀਂ ਰੌਸ਼ਨੀ ਦਿੱਤੀ ਹੈ ਐਸੇ ਸਤਿਗੁਰ ਦੇ ਜੋਤੀ ਜੋਤ ਸਮਾਉਣ ਦੇ ਗੁਰਪੁਰਪਤੇ ਅਸੀਂ ਉਹਨਾਂ ਨੂੰ ਕੋਟਾਨ ਕੋਟ ਬਾਰ ਨਮਸਕਾਰ ਕਰਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਆਗਿਆ ਚਾਹੁੰਦੇ ਹਾਂ ਇੱਕ ਸ਼ਾਇਰ ਨੇ ਬੜਾ ਸੁਣਾ ਲਿਖਿਆ ਕਿ ਨਾਨਕ ਗੁਰੂ ਦਾ ਘਰ ਹੈ ਦੁਖੀਆਂ ਲਈ ਆਸ਼ੀਆਨਾ ਮਹਿਰਾ ਮੁਹਬਤਾਂ ਦਾ ਭਰਿਆ ਪਿਆ ਖਜ਼ਾਨਾ ਮਿਰਜ਼ਾ ਹੈਮਾਨ ਇੱਥੇ ਨੀਵੇਂ ਨਿਮਾਣਿਆਂ ਨੂੰ ਝੁਕਣਾ ਹੈ ਪੈਂਦਾ ਇੱਥੇ ਰਾਜੇ ਤੇ ਰਾਣਿਆਂ ਨੂੰ ਜਿਹੜਾ ਇੱਥੇ ਝੁਕਿਆ ਉਹ ਸਮਝੋ ਉੱਚਾ ਉੱਠ ਗਿਆ ਤੋਂ ਇਸ ਦਿਨ ਆੜੀ ਆਗਿਆ ਜੋ ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ